ਸਟੇਜ ਦੇ ਉੱਤੋਂ ਬੁਲਾਰਿਆਂ ਨੇ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਹੈ, ਮੈਂ ਮਹਿਸੂਸ ਕੀਤਾ ਕਿ ਸਾਰਿਆਂ ਦੇ ਅੰਦਰ ਸਮਾਜ ਪ੍ਰਤੀ ਦੁੱਖ ਮਹਿਸੂਸ ਕਰ ਰਹੇ ਅੰਦਰੋਂ ਅੰਦਰੀ। ਜਿੰਨੇ ਮੇਰੇ ਸਾਥੀ ਬਾਹਰ ਜਾ ਰਹੇ, ਯਾਰ 5-7 ਮਿੰਟ ਦਾ ਕੰਮ ਹੈ ਹੋਰ, ਹੁਣ ਤੁਸੀਂ ਉੱਠ ਉੱਠ ਕੇ ਫੇਰ ਬਾਹਰ ਜਾਣ ਲੱਗੇ ਤਾਂ ਚੰਗਾ ਨਹੀਂ ਲੱਗਦਾ। ਫਿਰ ਸਿਰਫ ਇੱਕ ਬੁਲਾਰਾ ਮੇਰੇ ਖਿਆਲ 'ਚ ਇਹ ਤੋਂ ਬਾਅਦ ਰਹਿੰਦਾ ਹੈ।
ਮੇਰੀ ਸਾਰਿਆਂ ਨੂੰ ਬੇਨਤੀ ਹੈ ਭਾਈ, ਇੱਕ ਬੁਲਾਰਾ ਰਹਿ ਗਿਆ, ਉਸ ਤੋਂ ਬਾਅਦ ਖਾਣਾ ਜਿਹੜਾ ਲੱਗਾ ਸਾਰੇ ਛਕ ਕੇ ਜਾਣਾ। ਐਮਐਲਏ ਸਾਹਿਬ ਤੋਂ ਸਾਡੇ ਮੁੱਖ ਬੁਲਾਰੇ ਸਿਰਫ ਇੱਕ ਨੇ। ਕਿਰਪਾ ਕਰਕੇ 5-10 ਮਿੰਟ ਤੱਕ ਇੱਥੇ ਬੈਠੇ ਰਹੋ, ਜਿੱਥੇ ਸਵੇਰ ਦੇ ਬੈਠੇ ਆ ਯਾਰ ਹੋਰ ਬੈਠ ਜਾਈਏ 10 ਮਿੰਟ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਐਮਐਲਏ ਸਾਹਿਬ, ਕੰਟੀਨਿਊ ਪਲੀਜ਼।
ਸਾਰਿਆਂ ਨੇ ਸਮਾਜ ਪ੍ਰਤੀ ਸੁਚੇਤ ਕਰਨ ਦੀ ਵੀ ਗੱਲ ਕੀਤੀ ਹੈ, ਸਾਰਿਆਂ ਨੇ ਸਮਾਜ ਦੇ ਦੁੱਖ ਦਰਦ ਵੀ ਦੱਸੇ ਹੈ। ਮੈਂ ਕਾਫੀ ਲੰਬੇ ਸਮੇਂ ਤੋਂ ਦਲਿਤ ਸਮਾਜ ਦੇ ਨਾਲ ਵਿਚਰਦਾ ਆ ਰਿਹਾ ਹਾਂ। ਜਿਹੜੇ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਲੀਡਰ ਨੇ, ਜਿੰਨਾ ਚਿਰ ਉਹਨਾਂ ਦੇ ਵਿੱਚ ਨਿਮਰਤਾ ਨਹੀਂ ਆਉਂਦੀ, ਨਰਮਾਈ ਨਹੀਂ ਆਉਂਦੀ, ਓਨਾ ਚਿਰ ਗੱਲ ਬਣਨ ਵਾਲੀ ਨਹੀਂਗੀ। ਸਾਨੂੰ ਪਹਿਲਾਂ ਸਾਰੀ ਲੀਡਰਸ਼ਿਪ ਨੂੰ ਠੰਡੇ ਮਤੇ ਨਾਲ ਬੈਠ ਕੇ ਸੋਚਣਾ ਚਾਹੀਦਾ ਹੈ। ਜੇ ਅਸੀਂ ਸੱਚੇ ਦਿਲੋਂ ਪੰਜਾਬ ਦਾ ਜਾਂ ਦਲਿਤ ਭਾਈਚਾਰੇ ਦਾ ਦੁੱਖ ਦੂਰ ਕਰਨਾ ਹੈ ਤੇ ਸਾਨੂੰ ਆਪਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੌੜੀਆਂ ਗੱਲਾਂ ਉਹ ਕੱਢ ਕੇ ਉਹ ਲੋਕ ਜਿਹੜੇ ਅੱਜ ਸਾਡੇ ਸਮਾਜ ਦੇ ਵਿੱਚ ਨਹੀਂ ਆਉਣ ਨੂੰ ਤਿਆਰ, ਉਹ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਹੈ। ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਮੇਰੀ ਜਥੇਬੰਦੀ ਵੱਡੀ ਹੈ, ਮੇਰੀ ਜਥੇਬੰਦੀ ਵੱਡੀ ਹੈ। ਇਸ ਤਰ੍ਹਾਂ ਗੱਲ ਬਣਨੀ ਨਹੀਂ। ਮੈਨੂੰ ਇੱਕ ਕਹਾਣੀ ਯਾਦ ਆਈ ਛੋਟੀ ਜਿਹੀ। ਯੂਨਾਨ ਦੇ ਵਿੱਚ ਇੱਕ ਜੋਤਸ਼ੀ ਸੀ। ਯੂਨਾਨ ਦੇ ਵਿੱਚ ਇੱਕ ਬਹੁਤ ਵੱਡਾ ਜੋਤਸ਼ੀ ਸੀ ਤੇ ਉਹ ਇੱਕ ਦਿਨ ਤੁਰਿਆ ਜਾਂਦਾ ਰਸਤੇ ਦੇ ਵਿੱਚ, ਰਸਤੇ ਦੇ ਵਿੱਚ ਤੁਰਿਆ ਤੁਰਿਆ ਜਾਂਦਾ ਖੱਡੇ ਦੇ ਵਿੱਚ ਡਿੱਗ ਪਿਆ। ਉਹ ਖੱਡੇ ਦੇ ਵਿੱਚ ਜਦੋਂ ਡਿੱਗਿਆ, ਚੀਕਾਂ ਚੂਕਾਂ ਮਾਰੀਆਂ, ਕੋਈ ਨੇੜੇ ਨਹੀਂ ਮਿਲਿਆ। ਕੁਦਰਤੀ ਇੱਕ ਮਾਤਾ ਤੁਰੀ ਜਾਂਦੀ ਸੀ ਕੋਲ ਦੀ। ਉਹਨੇ ਜਦੋਂ ਆਵਾਜ਼ ਸੁਣੀ ਤਾਂ ਮਾਤਾ ਉਹਦੇ ਕੋਲੇ ਜਾ ਕੇ ਉਸ ਦੀ ਹੈਲਪ ਕੀਤੀ, ਉਹਦੀ ਮਦਦ ਕੀਤੀ। ਸੁਣਨ ਵਾਲੀ ਇਹ ਕਹਾਣੀ। ਮਦਦ ਕੀਤੀ ਤੇ ਉੱਠ ਕੇ ਕਹਿੰਦਾ, ਬਾਹਰ ਆ ਕੇ ਕਹਿੰਦਾ, ਖੱਡੇ ਤੋਂ ਬਾਹਰ ਆ ਕੇ ਕਹਿੰਦਾ, ਮਾਤਾ, ਮੈਂ ਤਾਰਿਆਂ ਦਾ ਜੋਤਿਸ਼ ਮੇਰੇ ਕੋਲੇ ਬਹੁਤ ਵੱਡਾ ਹੈ, ਮੈਂ ਤਾਰਿਆਂ ਬਾਰੇ ਤੁਹਾਨੂੰ ਬਹੁਤ ਕੁਝ ਦੱਸ ਸਕਦਾ ਹਾਂ, ਜਿਨ੍ਹਾਂ ਦੀ ਮੈਂ ਕੀਮਤ ਬਹੁਤ ਲੈਂਦਾ।
ਕਹਿੰਦਾ, ਤੈਨੂੰ ਕੋਈ ਦੁੱਖ ਤਕਲੀਫ ਹੋਈ, ਤੂੰ ਤਾਰਿਆਂ ਪ੍ਰਤੀ ਤੂੰ ਮਤਲਬ ਕੋਈ ਪੁੱਛਣਾ ਹੋਇਆ ਤੇ ਮੇਰੇ ਕੋਲ ਚੱਲ ਕੇ ਆ ਜੀਂ, ਤੇ ਮੈਂ ਤੁਹਾਡੇ ਕੋਲ ਕੋਈ ਫੀਸ ਨਹੀਂ ਲਵਾਂਗਾ, ਮੈਂ ਤੁਹਾਡੇ ਕੋਲੋਂ ਕੋਈ ਫੀਸ ਨਹੀਂ ਲਵਾਂਗਾ। ਤਾਂ ਮਾਤਾ ਦਾ ਕੀ ਜਵਾਬ ਸੀ? ਮਾਤਾ ਦਾ ਕੀ ਜਵਾਬ ਸੀ? ਮਾਤਾ ਕਹਿੰਦੀ, ਪੁੱਤ, ਗੱਲ ਮੈਂ ਫਿਕਰ ਨਾ ਕਰੀਂ, ਪੁੱਤ, ਤੂੰ ਫਿਕਰ ਨਾ ਕਰੀਂ, ਮੈਂ ਨਹੀਂ ਤੇਰੇ ਕੋਲ ਆਉਣਾ, ਨਾ ਮੈਂ ਤੈਨੂੰ ਫੀਸ ਦੇਣੀ, ਨਾ ਮੈਂ ਤੇਰੇ ਕੋਲ ਆਉਣਾ, ਤੇ ਨਾ ਮੈਂ ਤੇਰੀ ਜੋਤਿਸ਼ ਨੂੰ ਜਾਣਦੀ ਹਾਂ। ਜਿਹੜਾ ਬੰਦਾ ਮੂਹਰੇ ਖੱਡੇ ਦੇ ਵਿੱਚ ਡਿੱਗ ਪੈਂਦਾ, ਉਹ ਨਿਕਲ ਨਹੀਂ ਸਕਦਾ ਬਾਹਰ, ਤੋਂ ਕਹਿੰਦਾ ਵੀ ਤੁਹਾਨੂੰ ਤਾਰਿਆਂ ਬਾਰੇ ਮੈਂ ਬਹੁਤ ਕੁਝ ਦੱਸ ਸਕੂੰਗਾ, ਮੈਂ ਤੇਰੀ ਜੋਤਿਸ਼ ਤੋਂ ਐਸੀ ਚੰਗੀ ਹੈ, ਮੈਂ ਤੇਰੀ ਜੋਤਿਸ਼ ਦੀ ਮੈਨੂੰ ਲੋੜ ਨਹੀਂ ਗੀ। ਸਾਨੂੰ ਸਾਡੇ ਸਮਾਜ ਪ੍ਰਤੀ ਜੇ ਅਸੀਂ ਵਾਕਈ ਹਮਦਰਦੀ ਰੱਖਦੇ ਹਾਂ, ਵਾਕਈ ਸਮਾਜ ਨੂੰ ਚੇਤਨਾ ਦੇਣੀ ਚਾਹੁੰਦੇ ਹਾਂ, ਤੇ ਸਾਡੇ ਵਿੱਚੋਂ ਹਉਮੈ ਬਾਹਰ ਕੱਢਣੀ ਬਣਦੀ ਹੈ। ਮੈਂ 2-3 ਮਿੰਟ ਹੋਰ ਲਵਾਂਗਾ, ਬਾਹਲਾ ਨਹੀਂ ਬੋਲਾਂਗਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਬਾਰੇ ਵੀ ਦੱਸਣਾ ਬੜਾ ਜ਼ਰੂਰੀ ਹੈ। ਜਦੋਂ ਸੰਵਿਧਾਨ ਲਿਖਿਆ, 2 ਸਾਲ 11 ਮਹੀਨੇ ਤੇ 18 ਦਿਨ ਲਾ ਕੇ, ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਤੁਹਾਨੂੰ ਬਹੁਤ ਸਾਰੇ ਹੱਕ ਲੈ ਕੇ ਦਿੱਤੇ ਹੈ, ਬਹੁਤ ਸਾਰੇ ਅਧਿਕਾਰ ਲੈ ਕੇ ਦਿੱਤੇ ਹੈ। ਤਾਂ ਬਾਬਾ ਸਾਹਿਬ ਨੇ ਜਦੋਂ ਵੋਟ ਦਾ ਅਧਿਕਾਰ ਤੇ ਗੱਲ ਕੀਤੀ, ਤਾਂ ਉਹ ਲੋਕ ਜਿਹੜੇ ਸਮਾਜ ਨੂੰ ਸਾਡੇ ਨੂੰ ਕੁਚਲਣਾ ਚਾਹੁੰਦੇ ਹੁਣ ਵੀ, ਉਹਨਾਂ ਦੇ ਆਗੂ ਕਹਿੰਦੇ ਵੀ ਉਹਦੀ ਵੋਟ ਹੋਣੀ ਚਾਹੀਦੀ ਹੈ ਜਿਹੜਾ ਬੀਏ ਪਾਸ ਹੋਵੇ, ਉਹਦੀ ਵੋਟ ਹੋਣੀ ਚਾਹੀਦੀ ਹੈ ਜਿਹਦੇ ਕੋਲੇ 10 ਕਿੱਲੇ ਜ਼ਮੀਨ ਦੇ ਹੋਣ। ਤੇ ਮੈਂ ਸਾਥੀਓ ਤੁਹਾਨੂੰ ਪੁੱਛਣਾ ਚਾਹਾਂ ਕਿ ਤੁਹਾਡੇ ਕਿੰਨੇ ਕੋਲ 10 ਕਿੱਲੇ ਜ਼ਮੀਨ ਹੈ? ਤੁਹਾਡੇ ਸਮਾਜ ਦੇ ਵਿੱਚ ਕਿੰਨੇ ਨੇ ਬੀਏ ਕੀਤੀ ਹੈ? ਤੇ ਬਾਬਾ ਸਾਹਿਬ ਨੇ ਤੁਹਾਡੇ ਲਈ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਹੈ। ਤੇ ਤੁਸੀਂ ਵੋਟ ਨੂੰ ਮਾਮੂਲੀ ਸਮਝ ਸਮਝ ਕੇ, ਮਾਮੂਲੀ ਸਮਝ ਸਮਝ ਕੇ ਤੁਸੀਂ ਉਹਨਾਂ ਲੋਕਾਂ ਨੂੰ ਰਾਜ ਭਾਗ ਦੇ ਰਹੇ ਹੋ ਜਿਨ੍ਹਾਂ ਲੋਕਾਂ ਨੇ ਸਾਡੇ ਸਮਾਜ ਨੂੰ ਵੋਟ ਪਾਉਣ ਤੋਂ ਵੀ ਰੋਕਣਾ ਚਾਹੁੰਦੇ ਸੀ। ਬਾਬਾ ਸਾਹਿਬ ਨੇ ਬੁੱਤ ਲਿਖਿਆ ਹੈ, ਉਹ ਕਹਿੰਦੇ ਵੀ ਆਹ ਪਾਰਲੀਮੈਂਟ ਤੇ ਕਬਜ਼ਾ ਕਰ ਲਓ। ਕਬਜ਼ਾ ਕਿਸ ਤਰ੍ਹਾਂ ਹੋਣਾ ਹੈ? ਵੋਟਾਂ ਤਾਂ ਅਸੀਂ ਚਾਚੇ ਦੇ ਕਹੇ ਤੋਂ ਪਾਉਂਦੇ ਆ, ਵੋਟਾਂ ਤਾਂ ਅਸੀਂ ਚਾਚੇ ਦੇ ਕਹੇ ਤੋਂ ਪਾਉਣੇ ਵੀ ਕਿੱਥੇ ਪਾਈਏ, ਤੇ ਰਾਜ ਭਾਗ ਤੁਸੀਂ ਕਿਵੇਂ ਲੈ ਸਕਦੇ ਹੋ? ਸਾਨੂੰ ਆਪਣੇ ਸਮਾਜ ਨੂੰ ਜਾਗਰਤ ਕਰਨਾ ਬਣਦਾ। ਜੇ ਮੈਂ ਇਕੱਲਾ ਐਮਐਲਏ ਇਲੈਕਸ਼ਨ ਲੜਨਾ ਹੋਵੇ ਤਾਂ ਮੈਨੂੰ ਅੰਮ੍ਰਿਤਸਰ ਨਹੀਂ ਆਉਣ ਦੀ ਲੋੜ, ਮੈਨੂੰ ਮੋਹਾਲੀ ਜਾਣ ਦੀ ਲੋੜ ਨਹੀਂ, ਮੈਨੂੰ ਜਲੰਧਰ ਜਾਣ ਦੀ ਲੋੜ ਨਹੀਂ। ਮੈਂ ਆਪਦੇ ਹਲਕੇ ਦੇ ਵਿੱਚ ਇੰਨਾ ਜ਼ੋਰ ਲਾ ਦਿਆਂ ਤੇ ਮੈਂ ਐਮਐਲਏ ਬਣ ਸਕਦਾ।
ਪਰ ਮੇਰੇ ਅੰਦਰ, ਦਿਲ ਦੇ ਅੰਦਰ ਦੁੱਖ ਹੈ ਕਿ ਮੇਰੇ ਸਮਾਜ ਦੇ ਪਛੜੇ ਹੋਏ ਸਮਾਜ ਨੂੰ ਅੱਗੇ ਕਿਵੇਂ ਲਿਆ ਸਕਦੇ ਆ। ਅੱਗੇ ਤਾਂ ਆਵੇਗਾ, ਬਾਬਾ ਸਾਹਿਬ ਨੇ ਕਿਹਾ ਸੀ, ਰਾਜਨੀਤਿਕ ਇੱਕ ਇਹੋ ਜਿਹੀ ਚਾਬੀ ਹੈ, ਰਾਜਨੀਤਿਕ ਇੱਕ ਇਹੋ ਜਿਹੀ ਚਾਬੀ ਹੈ, ਜਿਹੜਾ ਮਰਜ਼ੀ ਜਿੰਦਰਾ ਖੋਲ੍ਹ ਲਓ, ਜਦੋਂ ਤੁਹਾਡੇ ਕੋਲ ਰਾਜਨੀਤਿਕ ਤਾਕਤ ਹੋਵੇਗੀ ਤਾਂ ਜੋ ਮਰਜ਼ੀ ਤੁਸੀਂ ਕਰ ਸਕਦੇ ਹੋ। ਤਾਂ ਸਾਨੂੰ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦੇਣ ਦੀ ਲੋੜ ਹੈ, ਬੱਚਿਆਂ ਨੂੰ ਸਵੈ ਰੁਜ਼ਗਾਰ ਵਾਲੇ ਪਾਸੇ ਲਾਉਣ ਦੀ ਲੋੜ ਹੈ, ਸਾਨੂੰ ਆਪਣੇ ਸਮਾਜ ਨੂੰ ਜਾਗਰਤ ਕਰਨ ਦੀ ਲੋੜ ਹੈ। ਇਹਨਾਂ ਸ਼ਬਦਾਂ ਦੇ ਨਾਲ ਜੋ ਕਿ ਮੈਥੋਂ ਵੱਧ ਘੱਟ ਕੋਈ ਅੱਖਰ ਬੋਲਿਆ ਹੈ ਤਾਂ ਮੈਂ ਖਿਮਾ ਦਾ ਜਾਚਕ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਸਮਾਜ ਸਾਹਿਬ ਆਏ ਨੇ ਸਾਡੇ ਲਾਸਟ ਬੁਲਾਰੇ ਨੇ ਤੇ ਮੈਂ ਖਿਮਾ ਚਾਹੁੰਦਾ ਸਾਡੀ।